ਵੀਰ ਨਾ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਦੇ ਲਈ ਦੇਖੋ ਵਿਦੇਸ਼ ਵਿੱਚ ਜਾ ਰਿਹਾ ਸੀਗਾ ਤੇ ਜਦੋਂ ਆਪਣੇ ਪਰਿਵਾਰ ਨੂੰ ਦੇਖ ਕੇ ਨਾ ਤੇ ਮਾਂ ਨਹੀਂ ਨਾ ਦਿਸੀ, ਤਾਂ ਦੇਖੋ ਆਪਣੀ ਮਾਂ ਦੀ ਫੋਟੋ ਨੂੰ ਚੁੱਕ ਕੇ ਰੋਣ ਲੱਗ ਗਿਆ ਯਾਰ ਵੀਰ। ਦੇਖੋ ਯਾਰ, ਇਸ ਸਮੇਂ ਤੇ ਆਪਣੀ ਮਾਂ ਦੀ ਯਾਦ ਆ ਗਈ ਇਸ ਵੀਰ ਨੂੰ। ਮਾਂ ਤੋਂ ਬਗੈਰ ਦੇਖੋ ਵੀਰ ਦਾ ਕੀ ਹਾਲ ਹੋ ਗਿਆ ਤੇ ਦੇਖੋ ਕਿਹੜੇ ਹਿਸਾਬ ਨਾਲ ਰੋਣ ਲੱਗ ਗਿਆ ਵੀਰ। ਜੇ ਅੱਜ ਮਾਂ ਹੁੰਦੀ ਤਾਂ ਆਪਣੇ ਪੁੱਤ ਨੂੰ ਵਿਦੇਸ਼ ਵਿੱਚ ਖੁਸ਼ੀ-ਖੁਸ਼ੀ ਤੋਰ ਦਿੰਦੀ ਵੀ ਘਰ ਦੇ ਹਾਲਾਤਾਂ ਨੂੰ ਸੈੱਟ ਕਰਨ ਦੇ ਲਈ ਚੱਲਿਆ ਪੁੱਤ। ਮਾਂ ਜਿੰਨਾ ਪੁੱਤ ਦਾ ਫਿਕਰ ਨਹੀਂ ਕੋਈ ਕਰ ਸਕਦਾ ਤੇ ਮਾਂ ਦੀ ਕੋਈ ਥਾਂ ਵੀ ਨਹੀਂ ਲੈ ਸਕਦਾ। ਸਾਰੇ ਪਰਿਵਾਰ ਨੇ ਆਪਣੇ ਪੁੱਤ ਦਾ ਦੇਖੋ ਮੂੰਹ ਮਿੱਠਾ ਕਰਵਾਇਆ ਵੀ ਚੱਲ ਪੁੱਤ ਵਿਦੇਸ਼ਾਂ ਵਿੱਚ ਜਾ ਕੇ ਖੁਸ਼ੀ-ਖੁਸ਼ੀ ਕੰਮ ਕਰਕੇ ਘਰੇ ਆਵੇ। ਪਰਮਾਤਮਾ ਇਸ ਵੀਰ ਦੀ ਕਮਾਈ 'ਚ ਤਰੱਕੀ ਬਖਸ਼ੇ ਤੇ ਇਸ ਵੀਰ ਦੇ ਉੱਤੇ ਨਾ ਮਿਹਰ ਭਰਿਆ ਹੱਥ ਰੱਖੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।